ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਸਾਹਿਤਮਾਲਾ ਕਿਤਾਬ ਦਾ ਵਾਰਤਕ ਵਾਲਾ ਭਾਗ ਸ਼ੁਰੂ ਕਰਨ ਲੱਗੇ ਹਾਂ, ਜਿਹਦਾ ਪਹਿਲਾ ਪਾਠ ਹੈ ਘਰ ਦਾ ਪਿਆਰ, ਜਿਸ ਨੂੰ ਲਿਖਿਆ ਹੈ ਪ੍ਰਿੰਸੀਪਲ ਤੇਜਾ ਸਿੰਘ ਨੇ। ਪ੍ਰਿੰਸੀਪਲ ਤੇਜਾ ਸਿੰਘ ਜੀ ਇੱਕ ਬਹੁਤ ਵਧੀਆ ਸਾਹਿਤਕਾਰ ਹੋਏ ਨੇ, ਜਿਨ੍ਹਾਂ ਦਾ ਜਨਮ ਅਠਾਰਾਂ ਸੌ ਚੁਰਾਨਵੇਂ ਦੇ ਵਿੱਚ ਅਡਿਆਲਾ ਪਿੰਡ ਦੇ ਵਿੱਚ ਹੋਇਆ। ਅਡਿਆਲਾ ਪਿੰਡ ਜੋ ਕਿ ਰਾਵਲਪਿੰਡੀ ਦੇ ਅੰਦਰ ਸੀ, ਤੇ ਉੱਨੀ ਸੌ ਅਠਵੰਜਾ ਦੇ ਵਿੱਚ ਉਹ ਪੂਰੇ ਹੋ ਗਏ, ਉਹਨਾਂ ਦਾ ਦੇਹਾਂਤ ਹੋ ਗਿਆ। ਪ੍ਰਿੰਸੀਪਲ ਤੇਜਾ ਸਿੰਘ ਨੇ ਆਪਣੀ ਮੁੱਢਲੀ ਪੜ੍ਹਾਈ ਜੋ ਹੈ ਪਿੰਡ ਤੋਂ ਹੀ ਕਰੀ ਤੇ ਪੜ੍ਹਦੇ ਪੜ੍ਹਦੇ ਉਹ ਪ੍ਰਿੰਸੀਪਲ ਬਣ ਗਏ ਖਾਲਸਾ ਕਾਲਜ ਬੰਬਈ ਦੇ। ਉਸ ਤੋਂ ਬਾਅਦ ਉਹਨਾਂ ਦੀਆਂ ਕਈ ਪੁਸਤਕਾਂ ਨਿਕਲ ਕੇ ਸਾਹਮਣੇ ਆਈਆਂ। ਉਹਨਾਂ ਵਿੱਚੋਂ ਉਹਨਾਂ ਦੀ ਇੱਕ ਲਿਖੀ ਹੋਈ ਸਵੈ ਜੀਵਨੀ ਆਰਸੀ ਬਹੁਤ ਪ੍ਰਸਿੱਧ ਹੋਈ ਹੈ। ਮੈਂ ਤੁਹਾਨੂੰ ਕੁਝ ਮੋਟੀ-ਮੋਟੀ ਜਾਣਕਾਰੀ ਪ੍ਰਿੰਸੀਪਲ ਤੇਜਾ ਸਿੰਘ ਜੀ ਦੇ ਬਾਰੇ 'ਚ ਦੱਸ ਰਹੀ ਹਾਂ। ਉਸ ਤੋਂ ਬਾਅਦ ਅਸੀਂ ਘਰ ਦਾ ਪਿਆਰ ਕਰਾਂਗੇ ਸ਼ੁਰੂ। ਤਾਂ ਪ੍ਰਿੰਸੀਪਲ ਤੇਜਾ ਸਿੰਘ ਦੀ ਜੀ ਨੂੰ ਬਹੁਤ ਸਾਰੇ ਅਵਾਰਡ ਵੀ ਮਿਲੇ ਹੈ, ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਅਭਿਨੰਦਨ ਗ੍ਰੰਥ ਵੀ ਭੇਂਟ ਕੀਤਾ ਗਿਆ ਉੱਨੀ ਸੌ ਛਪੰਜਾ ਦੇ ਅੰਦਰ, ਅਤੇ ਉੱਨੀ ਸੌ ਇਕਵੰਜਾ ਵਿੱਚ ਉਹਨਾਂ ਨੂੰ ਪੈਪਸੂ ਸਰਕਾਰ ਨੇ ਵੀ ਉਹਨਾਂ ਦੀ ਸਾਹਿਤਿਕ ਘਾਲਣਾ ਕਰਕੇ ਸਨਮਾਨਿਤ ਕੀਤਾ ਹੈ। ਅਤੇ ਇਹ ਉਹਨਾਂ ਦਾ ਜੋ ਪਾਠ ਹੈ ਘਰ ਦਾ ਪਿਆਰ, ਘਰ ਦੇ ਪਿਆਰ ਨਾਲ ਸੰਬੰਧਿਤ ਹੈ। ਇਸ ਪਾਠ ਦੇ ਅੰਦਰ ਦੱਸਿਆ ਗਿਆ ਹੈ ਕਿ ਜੋ ਘਰ ਹੁੰਦਾ ਉਹ ਇੱਟਾਂ, ਰੋੜਿਆਂ ਜਾਂ ਵੱਟਿਆਂ ਦੀ ਬਣੀ ਹੋਈ ਇੱਕ ਬਿਲਡਿੰਗ ਨੂੰ ਨਹੀਂ ਕਿਹਾ ਜਾਂਦਾ। ਘਰ ਉਹ ਜਗ੍ਹਾ ਹੈ ਜਿੱਥੇ ਸਾਰੀ ਦੁਨੀਆ ਘੁੰਮ ਫਿਰ ਕੇ ਵਾਪਸ ਘਰ ਆ ਕੇ ਆਰਾਮ ਨਾਲ ਆਪਣੇ ਕਮਰੇ ਵਿੱਚ ਬੈਠ ਕੇ ਆਰਾਮ ਕਰਨ ਦਾ ਮਨ ਕਰਦਾ ਹੈ। ਜਦੋਂ ਵੀ ਤੁਸੀਂ ਕਿਤੇ ਥੋੜ੍ਹੇ ਦਿਨਾਂ ਲਈ ਬਾਹਰ ਜਾਂਦੇ ਹੋ, ਤਿੰਨ ਮਹੀਨੇ, ਤਿੰਨ ਦਿਨ ਜਾਂ ਹਫ਼ਤੇ ਦੇ ਲਈ ਬਾਹਰ ਜਾਂਦੇ ਹੋ, ਤਾਂ ਕੁਝ ਦਿਨ ਤਾਂ ਉਹ ਜਗ੍ਹਾ ਬਹੁਤ ਅੱਛੀ ਲੱਗਦੀ ਹੈ, ਪਰ ਫਿਰ ਇੱਕ ਵਾਰੀ ਆਪਣਾ ਕਮਰਾ, ਆਪਣਾ ਘਰ ਵਾਪਸ ਜਾਣ ਨੂੰ ਬਹੁਤ ਦਿਲ ਕਰਦਾ ਹੈ। ਉਹ ਸਾਰਾ ਕੁਝ ਤਾਂ ਦਿਲ ਕਰਦਾ ਹੈ ਜੇ ਤੁਹਾਨੂੰ ਘਰ ਦੇ ਅੰਦਰ ਪਿਆਰ ਮਿਲਿਆ ਹੁੰਦਾ ਹੈ। ਪਰ ਇਸ ਪਾਠ ਦੇ ਅੰਦਰ ਦੱਸਿਆ ਗਿਆ ਘਰ ਦਾ ਪਿਆਰ ਪਾਠ ਦੇ ਅੰਦਰ ਕਿ ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਬਚਪਨ ਦੇ ਵਿੱਚ ਘਰ ਦਾ ਪਿਆਰ ਹੀ ਨਹੀਂ ਮਿਲਿਆ ਅਤੇ ਉਹਨਾਂ ਦਾ ਜੀਵਨ ਜੋ ਹੈ ਖਿਝੂ, ਸੜੀਅਲ ਅਤੇ ਖਰਵੇ ਸੁਭਾਅ ਦੇ ਉਹ ਵਿਅਕਤੀ ਬਣ ਗਏ। ਉਹਨਾਂ ਦੇ ਜੀਵਨ ਦੇ ਅੰਦਰ ਕਦੇ ਪਿਆਰ ਦੇਖਣ ਨੂੰ ਹੀ ਨਹੀਂ ਮਿਲਿਆ। ਇਸ ਪਾਠ ਦੇ ਅੰਦਰ ਅਲੱਗ-ਅਲੱਗ ਵਿਅਕਤੀਆਂ ਦੀਆਂ ਉਦਾਹਰਨਾਂ ਦਿੱਤੀਆਂ ਗਈਆਂ, ਜਿਵੇਂ ਕਿ ਇੱਕ ਬਿਰਧ ਬੀਬੀ ਜੀ ਹਨ ਜੋ ਕਿ ਹਰ ਰੋਜ਼ ਸਵੇਰੇ ਗੁਰਦੁਆਰੇ ਜਾਂਦੇ ਹਨ, ਨਿਤਨੇਮ ਕਰਦੇ ਆ, ਗੁਰਦੁਆਰੇ ਦੀ ਪਰਿਕਰਮਾ ਕਰਦੇ ਨੇ, ਬਹੁਤ ਮਿੱਠ ਬੋਲੜੇ ਸੁਭਾਅ ਦੇ ਆ। ਕਿਸੇ ਦਾ ਵੀ ਦਿਲ ਦੇਖ, ਕਿਸੇ ਦਾ ਕੋਈ ਦਰਦ ਦੇਖ ਕੇ ਉਹਨਾਂ ਦਾ ਦਿਲ ਜੋ ਹੈ ਪਿਘਲ ਜਾਂਦਾ ਹੈ, ਪਰ ਕਦੇ-ਕਦੇ ਉਹ ਗੁੱਸੇ ਵਿੱਚ ਆ ਜਾਂਦੇ। ਕਿਉਂ ਆਉਂਦੇ ਨੇ? ਕਿਉਂਕਿ ਉਹਨਾਂ ਦੀ ਜ਼ਿੰਦਗੀ ਦੇ ਅੰਦਰ ਜਦੋਂ ਵਿਆਹ ਹੋਇਆ ਸੀਗਾ ਤਾਂ ਬੜੀ ਜਲਦੀ ਉਹਨਾਂ ਦੇ ਪਤੀ ਦੀ ਮੌਤ ਹੋ ਗਈ ਅਤੇ ਕੋਈ ਬੱਚਾ ਉਹਨਾਂ ਦੇ ਘਰ ਹੋਇਆ ਨਹੀਂ, ਅਤੇ ਕਦੇ ਗਲ ਲਗਾ ਕੇ ਕਿਸੇ ਨੇ ਪਿਆਰ ਨਾਲ ਜੱਫੀ ਪਾ ਕੇ ਮਾਂ ਸ਼ਬਦ ਨਾਲ ਉਹਨਾਂ ਨੂੰ ਬੁਲਾਇਆ ਨਹੀਂ। ਇਸ ਕਰਕੇ ਉਹਨਾਂ ਦੇ ਅੰਦਰ ਵੀ ਕਦੇ-ਕਦੇ ਗੁੱਸੇ ਵਾਲਾ ਸੁਭਾਅ ਦੇਖਣ ਨੂੰ ਮਿਲਦਾ ਹੈ। ਦੂਜੀ ਉਦਾਹਰਣ ਇਸ ਪਾਠ ਦੇ ਅੰਦਰ ਜੋ ਦਿੱਤੀ ਗਈ ਹੈ ਉਹ ਹੈ ਕਥਕ ਕਥੱਕੜਾਂ ਦੀ, ਕਥਾਕਾਰਾਂ ਦੀ, ਜੋ ਕਿ ਹਰ ਰੋਜ਼ ਪੰਡਾਲਾਂ ਦੇ ਵਿੱਚ ਵੱਡੇ ਵੱਡੇ ਸਮਾਗਮਾਂ ਦੇ ਅੰਦਰ ਜਾ ਕੇ ਇੰਨੇ ਇੰਨੇ ਵੱਡੇ ਭਾਸ਼ਣ ਦਿੰਦੇ ਹਨ, ਅਤੇ ਜੇ ਉਹਨਾਂ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਜਾ ਕੇ ਉਹਨਾਂ ਨੂੰ ਕੋਈ ਮਿਲਣ ਲਈ ਚਲਾ ਜਾਵੇ ਤਾਂ ਉਹਨਾਂ ਕੋਲ ਟਾਈਮ ਹੀ ਨਹੀਂ ਹੁੰਦਾ। ਤਾਂ ਉਹਨਾਂ ਦੇ ਘਰਦਿਆਂ ਤੋਂ ਪਤਾ ਚੱਲਦਾ ਕਿ ਉਹ ਸਾਰਾ ਦਿਨ ਸੂਟਕੇਸ ਚੱਕੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਯਾਤਰਾ ਕਰਦੇ ਹੋਏ ਜਾਂਦੇ ਨੇ, ਅਤੇ ਉਹਨਾਂ ਨੂੰ ਘਰ ਦੇ ਪਿਆਰ ਅਤੇ ਹੋਰ ਲੋਕਾਂ ਨਾਲ ਮਿਲਣਾ ਵਰਤਣ ਦਾ ਕੁਝ ਵੀ ਨਹੀਂ ਪਤਾ ਹੁੰਦਾ।
ਇਸੀ ਤਰ੍ਹਾਂ ਹੀ ਵੱਡੇ ਵੱਡੇ ਉਪਦੇਸ਼ਕ, ਲਿਖਾਰੀ, ਗੁਰੂ ਤੇ ਪੈਗੰਬਰ ਹੋਏ ਨੇ, ਜਿਨ੍ਹਾਂ ਵਿੱਚੋਂ ਗੁਰੂ ਨਾਨਕ ਦੇਵ ਜੀ ਅਤੇ ਈਸਾ ਅਤੇ ਮਹਾਤਮਾ ਬੁੱਧ ਦੇ ਬਾਰੇ ਦਾ ਜ਼ਿਕਰ ਕੀਤਾ ਗਿਆ ਹੈ। ਜਿਸ ਤਰ੍ਹਾਂ ਸ਼੍ਰੀ ਗੁਰੂ ਨਾਨਕ ਜਿਹੜੇ ਕਹਾਣੀਕਾਰ ਹੈ ਜਾਂ ਸਾਹਿਤਕਾਰ ਨੇ, ਜੋ ਪਾਠ ਲਿਖਦੇ ਨੇ, ਉਹਨਾਂ ਨੇ ਕਦੇ ਦੱਸਿਆ ਹੀ ਨਹੀਂ ਕਿ ਗੁਰੂ ਨਾਨਕ ਦੇਵ ਜੀ ਨੇ ਵੀ ਬਚਪਨ ਵਿੱਚ ਤੋਤਲੀਆਂ ਗੱਲਾਂ ਕਰੀਆਂ ਹੋਣਗੀਆਂ, ਉਹਨਾਂ ਨੇ ਵੀ ਪਿਤਾ ਤੋਂ ਡਾਂਟ ਸੁਣੀ ਹੋਏਗੀ, ਉਹਨਾਂ ਦੀ ਵੀ ਭੈਣ ਨੇ ਉਹਨਾਂ ਦੀ ਪਿਤਾ ਦੀ ਡਾਂਟਾਂ ਤੋਂ ਉਹਨਾਂ ਨੂੰ ਬਚਾਇਆ ਹੋਊਗਾ ਅਤੇ ਕਦੇ ਆਪਸ ਵਿੱਚ ਭੈਣ ਭਰਾ ਦੀ ਲੜਾਈ ਹੋਈ ਹੋਏਗੀ। ਇਹੋ ਜਿਹੀਆਂ ਗੱਲਾਂ ਕਈ ਵਾਰੀ ਵੱਡੇ ਵੱਡੇ ਲਿਖਾਰੀ ਅਤੇ ਵਾਰਤਕਾਰ ਲਿਖਣ ਤੋਂ ਗੁਰੇਜ਼ ਕਰਦੇ ਨੇ। ਤਾਂ ਇਸ ਪਾਠ ਦੇ ਅੰਦਰ ਦੱਸਿਆ ਗਿਆ ਹੈ ਕਿ ਇੱਕ ਵਾਰੀ ਸ਼੍ਰੀ ਗੁਰੂ ਨਾਨਕ ਦੇਵ ਜੀ ਜਦੋਂ ਆਪਣੇ ਘਰ ਬੜੀ ਦੂਰ ਦੀ ਯਾਤਰਾ ਕਰਕੇ ਮਰਦਾਨਾ ਜੀ ਦੇ ਨਾਲ ਆਪਣੇ ਘਰ ਪਹੁੰਚਦੇ ਨੇ, ਤਾਂ ਉਹ ਆਪਣੇ ਪਿੰਡ ਦੇ ਖੂਹ ਦੇ ਉੱਤੇ ਬੈਠ ਜਾਂਦੇ ਆ ਅਤੇ ਭਾਈ ਮਰਦਾਨਾ ਜੀ ਨੂੰ ਆਪਣੀ ਮਾਂ ਨੂੰ ਮਿਲਣ ਦੇ ਲਈ ਭੇਜਦੇ ਨੇ ਕਿ ਤੂੰ ਮਾਤਾ ਨੂੰ ਮਿਲ ਆ, ਮਾਤਾ ਤ੍ਰਿਪਤਾ ਜੀ ਨੂੰ। ਤਾਂ ਪਰ ਮਾਂ ਨੂੰ ਜਦੋਂ ਮਰਦਾਨਾ ਜੀ ਪਹੁੰਚਦੇ ਆ, ਤਾਂ ਮਾਂ ਨੂੰ ਇੱਕਦਮ ਅੰਦਰ ਤੋਂ ਅਹਿਸਾਸ ਹੋ ਜਾਂਦਾ ਕਿ ਜੇ ਮਰਦਾਨਾ ਆਇਆ ਤਾਂ ਮੇਰਾ ਪੁੱਤਰ ਗੁਰੂ ਨਾਨਕ ਵੀ ਜ਼ਰੂਰ ਆਇਆ ਹੋਏਗਾ। ਤਾਂ ਉਹ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਦੇ ਲਈ ਮਰਦਾਨਾ ਜੀ ਦੇ ਪਿੱਛੇ ਪਿੱਛੇ ਚੱਲ ਪੈਂਦੇ ਨੇ ਅਤੇ ਆਪਣੇ ਪੁੱਤਰ ਨੂੰ ਮਿਲਣ ਲਈ ਬਹਿਬਲ ਹੋ ਜਾਂਦੀ ਹੈ, ਉਤਸੁਕ ਹੋ ਹੋ ਜਾਂਦੀ ਹੈ ਅਤੇ ਅੱਖਾਂ ਦੇ ਵਿੱਚੋਂ ਹੰਝੂ ਆ ਜਾਂਦੇ ਨੇ। ਉਹ ਆਪਣੇ ਪੁੱਤਰ ਨੂੰ ਮਿਲ ਕੇ ਇੱਕਦਮ ਵਿਆਕੁਲ ਹੋ ਹੋ ਜਾਂਦੀ ਹੈ ਅਤੇ ਰੋਣ ਲੱਗ ਪੈਂਦੇ ਨੇ ਮਾਤਾ ਤ੍ਰਿਪਤਾ ਜੀ, ਅਤੇ ਆਪਣੇ ਪੁੱਤਰ ਨੂੰ ਕਹਿੰਦੇ ਹੈ ਕਿ ਮੈਂ ਉਹਨਾਂ ਰਸਤਿਆਂ ਤੋਂ ਵਾਰੀ, ਉਹਨਾਂ ਦੇਸ਼ਾਂ ਤੋਂ ਵਾਰੀ ਜਿੱਥੋਂ ਤੂੰ ਚੱਲ ਕੇ ਆਇਆ। ਇਸ ਤਰ੍ਹਾਂ ਮਾਂ ਅਤੇ ਪੁੱਤਰ ਦੇ ਆਪਸੀ ਪਿਆਰ ਨੂੰ ਵੀ ਇਸ ਪਾਠ ਦੇ ਅੰਦਰ ਪੇਸ਼ ਕੀਤਾ ਗਿਆ ਹੈ। ਮਹਾਤਮਾ ਬੁੱਧ ਵਰਗੇ ਵੱਡੇ ਵੱਡੇ ਜੋ ਵਿਦਵਾਨ ਹੋਏ ਹੈ, ਉਹਨਾਂ ਦੇ ਬਾਰੇ ਵਿੱਚ ਵੀ ਦੱਸਿਆ ਗਿਆ ਹੈ। ਉਸ ਤੋਂ ਬਾਅਦ ਲੇਖਕ ਦੱਸਦਾ ਹੈ ਕਿ ਘਰ ਦਾ ਪਿਆਰ ਜੋ ਹੈ, ਉਹ ਅਸੀਂ ਬਹੁਤ ਘਰਾਂ ਦੇ ਵਿੱਚ ਵੀ ਦੇਖਦੇ ਹਾਂ ਕਿ ਜਿਹੜੇ ਕਈ ਇਤਿਹਾਸ ਉਹ ਹੋਏ ਨੇ, ਵੱਡੇ ਵੱਡੇ ਫਿਲੋਸਫਰ ਹੋਏ ਹੈ, ਜਿਸ ਤਰ੍ਹਾਂ ਕਾਰਲਾਈਲ ਹੋਇਆ ਹੈਗਾ, ਉਹ ਜੋ ਹੈਗਾ ਲੋਕਾਂ ਦੇ ਨਾਲ ਬਹੁਤ ਵਧੀਆ ਵਤੀਰਾ ਰੱਖਦਾ ਸੀਗਾ, ਪਰ ਆਪਣੀ ਨਿੱਜੀ ਜ਼ਿੰਦਗੀ ਦੇ ਅੰਦਰ ਬਹੁਤ ਕੋਝਾ ਅਤੇ ਸੜੀਅਲ ਸੁਭਾਅ ਦਾ ਸੀਗਾ। ਉਸਦੀ ਜ਼ੁਬਾਨ ਇਸ ਤਰ੍ਹਾਂ ਚੱਲਦੀ ਸੀ ਜਿਵੇਂ ਅਹਿਮਕ ਨਾਈ ਦੀ ਕੈਂਚੀ ਚੱਲਦੀ ਹੋਵੇ। ਅਹਿਮਕ ਸ਼ਬਦ ਦਾ ਕੀ ਅਰਥ ਹੈ? ਅਹਿਮਕ ਸ਼ਬਦ ਦਾ ਅਰਥ ਹੈ ਮੂਰਖ, ਇੱਕ ਮੂਰਖ ਵਿਅਕਤੀ ਦੀ, ਜੋ ਕਿ ਹੋਰਾਂ ਦੇ ਨਾਲ ਬਹੁਤ ਚੰਗਾ ਪਰ ਆਪਣੀ ਘਰਵਾਲੀ ਦੇ ਨਾਲ ਹਮੇਸ਼ਾ ਖਿਝੂ ਅਤੇ ਸੜੀਅਲ ਹੁੰਦਾ ਸੀ। ਉਸ ਤੋਂ ਪਤਾ ਚੱਲਦਾ ਸੀ ਕਿ ਉਹਨੂੰ ਕਦੇ ਘਰ ਦਾ ਪਿਆਰ ਹੀ ਨਹੀਂ ਮਿਲਿਆ। ਉਹਦੀ ਘਰਵਾਲੀ ਲੋਕਾਂ ਲੋਕ ਜੋ ਕਾਰਲਾਈਲ ਨੂੰ ਮਿਲਣ ਲਈ ਆਉਂਦੇ ਸੀਗੇ, ਉਹ ਹਮੇਸ਼ਾ ਕਮਰੇ ਦਾ ਦਰਵਾਜ਼ਾ ਖੋਲ੍ਹ ਕੇ ਉਹਨੂੰ ਤਰਾਂਦੀ ਰਹਿੰਦੀ ਸੀ, ਪਰ ਉਹ ਉਸਨੂੰ ਹਮੇਸ਼ਾ ਗੁੱਸੇ ਦੇ ਨਾਲ ਕੁੱਦ ਕੇ ਖਾਣ ਨੂੰ ਪੈਂਦਾ ਸੀ। ਇਸੀ ਤਰ੍ਹਾਂ ਇਸ ਪਾਠ ਦੇ ਅੰਦਰ ਮੁਹੰਮਦ ਸਾਹਿਬ ਦੀ ਜ਼ਿੰਦਗੀ ਦਾ ਵਰਣਨ ਕੀਤਾ ਗਿਆ ਹੈ ਕਿ ਜਦੋਂ ਉਹ ਉਹਨਾਂ ਨੂੰ ਪਰਮਾਤਮਾ ਉਹਨਾਂ ਨੂੰ ਮਿ ਉਤਰਿਆ ਆਉਂਦਾ ਸੀ ਉਹਨਾਂ ਦੇ ਅੰਦਰ, ਤਾਂ ਜੋ ਥਕਾਵਟ ਹੋ ਜਾਂਦੀ ਸੀ ਤਾਂ ਉਹਨਾਂ ਦੀ ਪਤਨੀ ਖਤੀਜਾ ਜੋ ਸੀਗੀ, ਉਹਨਾਂ ਦੀ ਥਕਾਵਟ ਆਪਣੇ ਜੋ ਉਹਨਾਂ ਦਾ ਮੁਹੰਮਦ ਸਾਹਿਬ ਦਾ ਸਿਰ ਸੀਗਾ, ਆਪਣੇ ਪੱਟਾਂ 'ਤੇ ਰੱਖ ਕੇ ਸਿਰ ਦਬਾ ਕੇ ਉਹਨਾਂ ਦੀ ਥਕਾਵਟ ਦੂਰ ਕਰਿਆ ਕਰਦੀ ਸੀ। ਤਾਂ ਇਸ ਤਰ੍ਹਾਂ ਕੁਝ ਵਿਅਕਤੀ ਅਜਿਹੇ ਹੋਏ ਨੇ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਪਿਆਰ ਵੀ ਬਹੁਤ ਸੀ ਅਤੇ ਕੁਝ ਅਜਿਹੇ ਸੀਗੇ ਜਿਨ੍ਹਾਂ ਦੀ ਜ਼ਿੰਦਗੀ ਇੰਨੀ ਜ਼ਿਆਦਾ।
ਭੱਜ ਦੌੜ ਵਾਲੀ ਸੀਗੀ ਕਿ ਉਹਨਾਂ ਨੂੰ ਕੋਈ ਪਿਆਰ ਹੀ ਨਹੀਂ ਮਿਲਿਆ। ਇਸੇ ਤਰ੍ਹਾਂ ਲੇਖਕ ਬਹੁਤ ਸਾਰਾ ਲੋਕਾਂ ਨੂੰ ਚੀਜ਼ਾਂ ਨੂੰ ਦੱਸਦਾ ਹੈ ਕਿ ਘਰੋਗੀ ਵਸੋਂ ਦਾ ਘਾਟਾ ਹੋਣਾ, ਕਿ ਲੋਕ ਜੋ ਹੈਗੇ ਹੈ ਕਿਸੇ ਨਾਲ ਨਿਮਰਤਾ ਅਤੇ ਮਿੱਠਤ ਨਾਲ ਗੱਲ ਵੀ ਨਹੀਂ ਕਰਦੇ। ਇਸ ਕਰਕੇ ਵੀ ਇਹ ਚੀਜ਼ਾਂ ਜੋ ਹੈ ਲੋਕਾਂ ਦੇ ਅੰਦਰ ਕੜਵਾਪਨ ਲੈ ਕੇ ਆ ਰਹੀਆਂ ਨੇ। ਹੁਣ ਤੁਸੀਂ ਆਪਣੇ ਆਪ ਹੀ ਦੇਖ ਲਓ, ਜਦੋਂ ਜੋ ਉਹ ਲੋਕ ਨੇ ਜੋ ਆਪਣੇ ਬੱਚਿਆਂ ਨੂੰ ਹੋਸਟਲਾਂ ਦੇ ਵਿੱਚ ਪਾ ਦਿੰਦੇ ਨੇ ਅਤੇ ਉਹਨਾਂ ਨੂੰ ਘਰ ਦੇ ਸੰਸਕਾਰਾਂ ਦਾ ਕੁਝ ਪਤਾ ਹੀ ਨਹੀਂ ਹੁੰਦਾ। ਜਦੋਂ ਘਰ ਦੇ ਅੰਦਰ ਕਿਸੇ ਦੀ ਮੌਤ ਹੋ ਜਾਵੇ, ਚਾਚੀ ਮਰ ਜਾਵੇ, ਤਾਂ ਬੱਚੇ ਨੂੰ ਅਫਸੋਸ ਕਰਨਾ ਨਹੀਂ ਆਉਂਦਾ, ਤਾਂ ਉਸਨੂੰ ਜਾ ਕੇ ਦੱਸਣਾ ਪੈਂਦਾ ਬਈ ਤੇਰੀ ਚਾਚੀ ਪੂਰੀ ਹੋ ਗਈ ਹੈ ਅਤੇ ਤੂੰ ਆਪਣੇ ਚਾਚਾ ਜੀ ਕੋਲ ਕਿਸ ਤਰ੍ਹਾਂ ਅਫਸੋਸ ਕਰਨਾ। ਤਾਂ ਬੋਰਡਿੰਗ ਦੀ ਜਿਹੜੀ ਰਹਿਣੀ ਬਹਿਣੀ ਹੈ ਅਤੇ ਲੋਕਾਂ ਦਾ ਕਲੱਬਾਂ ਅਤੇ ਪਾਰਟੀਆਂ ਵਿੱਚ ਰੁਝਾਨ ਜੋ ਵੱਧ ਗਿਆ, ਆਪਣੀਆਂ ਫੈਮਲੀਆਂ ਦੇ ਵਿੱਚ, ਪਰਿਵਾਰਾਂ ਵਿੱਚੋਂ ਇੰਟਰਸਟ, ਦਿਲਚਸਪ ਉਹਨਾਂ ਦਾ ਘਟਦਾ ਜਾ ਰਿਹਾ ਹੈ। ਇਹ ਸਾਰਾ ਕੁਝ ਤਾਂ ਹੀ ਆਏਗਾ ਜੇ ਲੋਕ ਘਰਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਸਾਰੇ ਬਚਪਨ ਤੋਂ ਹੀ ਗੁਣ ਸਿਖਾਉਣਗੇ ਕਿ ਕਿਵੇਂ ਕਿਸੇ ਦੇ ਨਾਲ, ਕਿਸੇ ਆਏ ਗਏ ਨਾਲ ਕਿੱਦਾਂ ਮਿਲਣਾ ਵਰਤਣਾ ਹੈ। ਇਹ ਸਾਰੀਆਂ ਗੱਲਾਂ ਜੋ ਹੈ ਸਾਨੂੰ ਘਰ ਦੇ ਪਿਆਰ ਤੋਂ ਹੀ ਮਿਲਦੀਆਂ ਹਨ। ਫਿਰ ਇਸ ਪਾਠ ਦੇ ਅੰਦਰ ਜੋ ਦੱਸਿਆ ਗਿਆ ਹੈ ਕਿ ਜਿਹੜਾ ਧਾਰਮਿਕ ਜੀਵਨ ਦੀ ਰਹਿਣੀ ਬਹਿਣੀ ਹੈ, ਉਹ ਵੀ ਅਸੀਂ ਉਸ ਤੋਂ ਬਹੁਤ ਦੂਰ ਹੋ ਚੁੱਕੇ ਹਾਂ, ਕਿਉਂਕਿ ਪਹਿਲਾਂ ਲੋਕ ਜਦੋਂ ਘਰ ਦੇ ਅੰਦਰ ਪਾਠ ਪੂਜਾ ਜਾਂ ਆਰਤੀ ਕਰਿਆ ਕਰਦੇ ਸੀ ਤਾਂ ਸਾਰੇ ਘਰ ਦੇ ਇਕੱਠੇ ਹੋ ਕੇ ਅਰਦਾਸ ਕਰਦੇ ਸਨ, ਪਾਠ ਪੂਜਾ ਕਰਦੇ ਸਨ। ਪਰ ਅੱਜ ਕੱਲ੍ਹ ਕਿਸੇ ਕੋਲ ਟਾਈਮ ਹੀ ਨਹੀਂ ਹੈ। ਘਰ ਦੇ ਵਿੱਚ ਜਿੰਨੇ ਵਿਅਕਤੀ ਹੁੰਦੇ ਆ, ਸਭ ਅਲੱਗ-ਅਲੱਗ ਥਾਵਾਂ 'ਤੇ ਬੈਠੇ ਹੋਏ ਦਿਖਾਈ ਦਿੰਦੇ ਨੇ ਅਤੇ ਇਸ ਕਰਕੇ ਉਹਨਾਂ ਦੇ ਅੰਦਰ ਧਾਰਮਿਕ ਸੰਸਕਾਰ ਜਾਂ ਰੱਬ ਨੂੰ ਯਾਦ ਕਰਨ ਵਾਲੀ ਉਹ ਭਾਵਨਾ ਨਹੀਂ ਆਉਂਦੀ। ਪਰ ਇਹ ਭਾਵਨਾ ਅਸੀਂ ਬੱਚਿਆਂ ਨੂੰ ਆਪਣੇ ਖੁਦ ਸਿਖਾਉਣੀ ਹੈ। ਘਰ ਵਿੱਚ ਇਸਤਰੀ ਜੋ ਹੈ ਉਹ ਬੱਚਿਆਂ ਨੂੰ ਇਕੱਠੇ ਕਰੇ ਅਤੇ ਰਲ ਮਿਲ ਕੇ ਪਾਠ ਕਰਨ ਦੀ ਅਤੇ ਅਰਦਾਸ ਕਰਨ ਦੀ ਜੋ ਆਦਤ ਹੈਗੀ ਆ ਉਹਨਾਂ ਨੂੰ ਪਾਵੇ, ਤਾਂ ਹੀ ਇਹ ਸਾਰਾ ਜੋ ਹੈ ਘਰ ਦਾ ਮਾਹੌਲ ਹੈ ਉਹ ਠੀਕ ਬਣ ਸਕਦਾ ਹੈ। ਜਿਹੜੇ ਲੋਕ ਘਰੋਗੀ ਜੀਵਨ ਛੱਡ ਕੇ ਸਾਧ ਸੰਤ ਬਣ ਕੇ ਧਰਮ ਕਮਾਉਂਦੇ ਹਨ, ਉਹਨਾਂ ਲਈ ਤਾਂ ਇਹ ਓਨਾ ਹੀ ਔਖਾ ਹੈ ਜਿਵੇਂ ਕਿਸਾਨ ਦੇ ਲਈ ਜ਼ਮੀਨ ਨੂੰ ਛੱਡ ਕੇ ਹਵਾ ਵਿੱਚ ਬੀਜ ਬੀਜਣੇ ਹੋਣ। ਵੱਡੇ ਵੱਡੇ ਮਹਾਂਪੁਰਖ ਅਖਵਾਉਣ ਵਾਲੇ ਜੋ ਗ੍ਰਸਤ ਤੋਂ ਕੰਨੀ ਕਤਰਾਉਂਦੇ ਹਨ, ਧਾਰਮਿਕ ਜਾਂ ਇਖਲਾਕੀ ਔਕੜ ਪੈਣ 'ਤੇ ਉਹ ਝੱਟ ਹੀ ਡਿੱਗ ਪੈ ਜਾਂਦੇ ਹਨ। ਕਈ ਤਾਂ ਕਿਸੇ ਡਰ ਤੋਂ ਕਿਧਰੇ ਮਾਇਆ ਵਿੱਚ ਨਾ ਫਸ ਜਾਈਏ, ਜੰਮਦਿਆਂ ਹੀ ਕਰਮੰਡਲ ਚੁੱਕ ਕੇ ਬਨਵਾਸ ਦੇ ਲਈ ਤੁਰ ਜਾਂਦੇ ਹਨ। ਅੰਤ ਇਹੋ ਜਿਹਿਆਂ ਨੂੰ ਵੀ ਠੀਕ ਹੀ ਰਸਤਾ ਲੱਭ ਜਾਂਦਾ ਹੈ। ਗ੍ਰਸਤੀ ਰਾਜੇ ਜਨਕ ਵਰਗਿਆਂ ਤੋਂ। ਰਾਜਾ ਜਨਕ ਕੌਣ ਹੋਇਆ ਕਰਦਾ ਸੀ? ਰਾਜਾ ਜਨਕ ਸੀਤਾ ਮਾਤਾ ਦੇ ਮਾਤਾ ਪਿਤਾ ਸਨ। ਇਸੇ ਲਈ ਸਿੱਖ ਗੁਰੂਆਂ ਨੇ ਘਰੋਗੀ ਜੀਵਨ 'ਤੇ ਜ਼ੋਰ ਦਿੱਤਾ ਹੈ, ਕਿਉਂਕਿ ਉਹਨਾਂ ਨੇ ਕਿਹਾ ਹੈ ਸਦਾਚਾਰ ਬਣਦਾ ਹੀ ਜੀਵਨ ਤੋਂ ਹੈ, ਨਾ ਕਿ ਆਪਣਾ ਘਰ-ਬਾਰ ਛੱਡ ਕੇ ਤੁਸੀਂ ਜੰਗਲਾਂ ਦੇ ਵਿੱਚ ਬਨਵਾਸ 'ਤੇ ਚਲੇ ਜਾਓ, ਜਿੱਥੇ ਤੁਸੀਂ ਸੋਚਦੇ ਹੋ ਕਿ ਅਸੀਂ ਜ਼ਿੰਮੇਵਾਰੀਆਂ ਤੋਂ ਮੁਕਤ ਹੋ ਜਾਵਾਂਗੇ ਅਤੇ ਰੱਬ ਨੂੰ ਹਾਸਲ ਕਰ ਲਵਾਂਗੇ। ਬਟ ਸਿੱਖ ਗੁਰੂਆਂ ਨੇ ਘਰੋਗੀ ਜੀਵਨ ਦੇ ਉੱਤੇ ਜ਼ੋਰ ਦਿੱਤਾ ਹੈ ਕਿ ਘਰ ਵਾਲਾ ਜੀਵਨ ਵੀ ਨਾਲ ਅਪਣਾਉਂਦੇ ਹੋਏ ਰੱਬ ਨੂੰ ਹਾਸਲ ਕਰੋ। ਇਸ ਤੋਂ ਬਿਨਾਂ ਘਰ ਦੇ ਪਿਆਰ ਤੋਂ ਹੀ ਸਮਾਜ ਅਤੇ ਦੇਸ਼ ਦਾ ਪਿਆਰ ਹੁੰਦਾ ਹੈ। ਕੇਵਲ ਉਹੀ ਲੋਕ ਆਪਣੇ ਮੁਲਕ ਉੱਤੇ ਹਮਲੇ ਜਾਂ ਅੱਤਿਆਚਾਰ ਹੁੰਦੇ ਨੂੰ ਸਹਾਰ ਨਹੀਂ ਸਕਦੇ ਜਿਨ੍ਹਾਂ ਦੇ ਘਰਾਂ ਨੂੰ, ਟੱਬਰਾਂ ਨੂੰ, ਵਹੁਟੀਆਂ ਅਤੇ ਬੱਚਿਆਂ ਨੂੰ ਨੁਕਸਾਨ ਹੋਣ ਦਾ ਖਤਰਾ ਹੁੰਦਾ ਹੈ। ਮੈਨੂੰ ਹਿੰਦੁਸਤਾਨ ਓਨਾ ਹੀ ਪਿਆਰਾ ਹੈ ਜਿੰਨਾ ਕਿ ਆਪਣੇ ਅਡਿਆਲੇ ਪਿੰਡ ਦਾ ਕੱਚਾ ਕੋਠਾ। ਉਸ ਵਿੱਚ ਵਸਦੇ ਹੋਏ ਬੰਦੇ ਬਹੁਤ ਪਿਆਰੇ ਹਨ। ਮੈਨੂੰ ਯਾਦ ਹੈ, ਮੈਂ ਜਦੋਂ ਰਾਵਲਪਿੰਡੀ ਪੜ੍ਹਦਾ ਹੁੰਦਾ ਸੀ, ਪ੍ਰਿੰਸੀਪਲ ਤੇਜਾ ਸਿੰਘ ਦੇ ਅਕੋਰਡਿੰਗ ਜਦੋਂ ਉਹ ਰਾਵਲਪਿੰਡੀ ਪੜ੍ਹਿਆ ਕਰਦੇ ਸਨ ਅਤੇ ਜਦੋਂ ਉਹ ਆਪਣੇ ਪਿੰਡ ਆਪਣੇ ਪਿੰਡ ਹਰ ਹਫ਼ਤੇ ਐਤਵਾਰ ਕੱਟਣ ਲਈ ਪਿੰਡ ਜਾਇਆ ਕਰਦੇ ਸਨ ਅਤੇ ਜਦੋਂ ਉਹ ਚੀਰ ਪੜਾਅ ਤੋਂ ਲੈ ਕੇ ਤ੍ਰਿਪਿਆ ਕੋਲੇ ਪਹੁੰਚਦੇ ਸੀ, ਤਾਂ ਇੱਥੇ ਇੱਕ ਟਿੱਬੇ ਦੇ ਓਹਲੇ ਉਹਨਾਂ ਨੂੰ ਆਪਣਾ ਪਿੰਡ ਵਸਦਾ ਹੋਇਆ ਦਿਖਾਈ ਦਿੰਦਾ ਸੀ। ਟਿੱਬਾ ਕੀ ਹੁੰਦਾ ਹੈਗਾ? ਇਹ ਇਹ ਵਾਲਾ ਪ੍ਰਸ਼ਨ ਵੀ ਪਿਛਲੇ ਬੋਰਡ ਦੇ ਇਮਤਿਹਾਨਾਂ ਦੇ ਵਿੱਚ ਆਇਆ ਕਿ ਟਿੱਬਾ ਜੋ ਹੈ ਰੇਤ ਦੇ ਬਣੇ ਹੋਏ ਉੱਚੇ ਪਹਾੜ ਨੂੰ ਕਿਹਾ ਜਾਂਦਾ ਹੈ। ਤਾਂ ਉਹ ਟਿੱਬੇ ਦੇ ਓਹਲੇ ਹੋ ਕੇ ਆਪਣੇ ਪਿੰਡ ਨੂੰ ਦੇਖਿਆ ਕਰਦਾ ਸੀ। ਇਸ ਪਿੰਡ ਦੀ ਪਿਆਰੀ ਝਾਕੀ ਨੂੰ ਦੇਖ ਕੇ ਉਹਦਾ ਵਾਪਸ ਆਪਣੇ ਘਰ ਜਾਣ ਨੂੰ ਦਿਲ ਕਰਿਆ ਕਰਦਾ ਸੀ, ਪਰ ਉਹ ਉੱਥੋਂ ਦੀ ਉਹਨੂੰ ਮਜਬੂਰਨ ਜਾਣਾ ਪੈਂਦਾ ਸੀ। ਤੇ ਲੇਖਕ ਕਹਿੰਦਾ ਹੈ ਕਿ ਦਿਲ ਨੂੰ ਚੰਗੀ ਤਰ੍ਹਾਂ ਤਿਆਰ ਕਰਕੇ ਪਿੰਡ ਝਾਕਣ ਦਾ ਉਹ ਹੀਆ ਕਰਦਾ ਸੀ। ਮੁੜਦੀ ਵਾਰ ਵੀ ਪਿੰਡ ਨੂੰ ਅੱਖਾਂ ਤੋਂ ਓਹਲੇ ਹੋਣ ਤੋਂ ਪਹਿਲਾਂ ਉਹ ਮੁੜ ਮੁੜ ਕੇ ਦੇਖਦਾ ਸੀ। ਕਈ ਵਾਰ ਤਾਂ ਉਸਦੇ ਓਹਲੇ ਹੋ ਜਾਣ ਮਗਰੋਂ ਕੁਝ ਕਦਮ ਪਿੱਛੇ ਪਰਤ ਕੇ ਮੁੜ ਪਿੰਡ ਨੂੰ ਦੇਖਣ ਜਾਂਦਾ ਸੀ ਕਿ ਮੇਰਾ ਪਿੰਡ, ਪਿੰਡ ਤੋਂ ਮੈਂ ਕਿੰਨੀ ਦੂਰ ਆ ਗਿਆ ਹਾਂ। ਪਿੰਡ ਕਿੰਨਾ ਪਿਆਰਾ ਲੱਗਦਾ ਸੀ, ਉਹਦੇ ਵਿੱਚ ਵਸਦੇ ਸੰਬੰਧੀ ਉਹਨੂੰ ਹੋਰ ਵੀ ਪਿਆਰੇ ਲੱਗਦੇ ਸਨ। ਇਹ ਸਾਰਾ ਕੁਝ ਤਾਂ ਸੀ ਕਿਉਂਕਿ ਲੇਖਕ ਨੂੰ ਬਚਪਨ ਦੇ ਵਿੱਚ ਘਰ ਦਾ ਪਿਆਰ ਮਿਲਿਆ ਹੋਇਆ ਸੀ। ਜਿਹਨੂੰ ਘਰ ਦਾ ਪਿਆਰ ਮਿਲਿਆ, ਉਹਨੂੰ ਆਪਣੇ ਹਿੰਦੁਸਤਾਨ ਨਾਲ ਪਿਆਰ ਹੈ, ਉਹਨੂੰ ਆਪਣੇ ਦੇਸ਼ ਨਾਲ ਪਿਆਰ ਹੈ। ਤੇ ਇਸ ਤਰ੍ਹਾਂ ਸਾਨੂੰ ਵੀ ਆਪਣੇ ਅੰਦਰ, ਆਪਣੇ ਬੱਚਿਆਂ ਦੇ ਅੰਦਰ ਇਹ ਘਰ ਦੇ ਪਿਆਰ ਵਾਲੀ ਭਾਵਨਾ ਲੈ ਕੇ ਆਉਣੀ ਪਏਗੀ, ਜੇ ਅਸੀਂ ਆਪਣੇ ਦੇਸ਼ ਨੂੰ ਅੱਗੇ ਤਰੱਕੀ ਕਰਦਾ ਦੇਖਣਾ ਚਾਹੁੰਦੇ ਹਾਂ। ਨਹੀਂ ਤਾਂ ਸਭ ਅਲੱਗ-ਅਲੱਗ ਹੋ ਕੇ ਕੁਝ ਵੀ ਸੰਭਵ ਨਹੀਂ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਘਰ ਦਾ ਪਿਆਰ ਪਾਠ ਸਮਝ ਆਇਆ ਹੋਵੇਗਾ। ਧੰਨਵਾਦ।